ਆਹ ਜੋ ਗਲੀ ਤੁਸੀਂ ਵੇਖ ਰਹੇ ਹੋ, ਤੁਹਾਨੂੰ ਦੱਸ ਦਈਏ ਕਿ ਪਹਿਲੇ ਜ਼ਮਾਨੇ ਵਿੱਚ ਇਸ ਤਰ੍ਹਾਂ ਸੰਨ ਲੱਗਦੀ ਹੁੰਦੀ ਸੀ। ਜਿਵੇਂ ਚੋਰੀਆਂ ਹੁਣ ਹੁੰਦੀਆਂ ਨੇ, ਸ਼ਰੇਆਮ ਹੁੰਦੀਆਂ ਨੇ, ਪਹਿਲਾਂ ਸੰਨ ਲੱਗਦੀ ਹੁੰਦੀ ਸੀ। ਸੰਨ ਕਿਵੇਂ ਲੱਗੀ ਆ, ਉਹ ਤੁਹਾਨੂੰ ਦੱਸ ਦਈਏ ਕਿ ਇਸ ਦੁਕਾਨ ਦੇ ਵਿੱਚ ਵੀ ਸੰਨ ਲੱਗ ਗਈ ਆ ਔਰ ਤਸਵੀਰਾਂ ਤੁਹਾਨੂੰ ਕਲੀਅਰ ਵਿਖਾਉਂਦੇ ਆ। ਉਦੋਂ ਸੰਨ ਲਾਉਣਾ ਜਿਹੜਾ ਪਹਿਲੇ ਜ਼ਮਾਨੇ ਵਿੱਚ ਇਸ ਨੂੰ ਕਿਹਾ ਜਾਂਦਾ ਸੀ। ਔਰ ਆਹ ਤਸਵੀਰਾਂ ਜੋ ਬਾਜ਼ਾਰ ਨੂੰ ਜਾ ਰਹੀਆਂ ਨੇ, ਔਰ ਆਹ ਤਸਵੀਰਾਂ ਵੇਖੋ ਤੁਸੀਂ ਕਿ ਛੋਟੀ ਗਲੀ ਦੇ ਵਿੱਚ ਐਂਟਰ ਹੋ ਕੇ, ਜਿਵੇਂ ਇਹ ਦੁਕਾਨ ਦਾ ਬੋਰਡ, ਤੁਸੀਂ ਦੁਕਾਨਦਾਰੀ ਵੇਖੀ ਆ, ਤਾਂ ਇਸ ਦੇ ਬਿਲਕੁਲ ਇੱਕ ਨਾਲ ਛੋਟੀ ਜੀ ਗਲੀ ਪੈਂਦੀ ਆ ਔਰ ਗਲੀ ਦੇ ਨਾਲ ਬਿਲਕੁਲ ਅੰਦਰ ਦੀ ਇੱਕ ਰਸਤਾ ਚਲਿਆ ਜਾਂਦਾ ਔਰ ਉਸ ਰਸਤਾ ਸਿਰਫ ਹੈ ਤਾਂ ਅੱਗੋਂ ਬੰਦ ਹੈ, ਲੇਕਿਨ ਚੋਰ ਜਿਹੜੇ ਆ ਉਹਨਾਂ ਨੇ ਕਿਵੇਂ ਸੰਨ ਲਗਾਈ ਆ। ਹੁਣ ਉਹ ਸੰਨ ਦੀਆਂ ਤਸਵੀਰਾਂ ਤੁਸੀਂ ਵੇਖੋ ਕਿ ਇਸ ਨੇ ਕੰਧ ਪਾੜ ਕੇ ਕੰਧ ਦੇ ਵਿੱਚੋਂ ਇੱਟਾਂ ਕੱਢ ਦਿੱਤੀਆਂ, ਤਾਂ ਕੱਢ ਕੇ ਫਿਰ ਅੰਦਰ ਚਲਿਆ ਗਿਆ, ਤਾਂ ਲਗਭਗ ਸੱਠ ਸੱਤਰ ਹਜ਼ਾਰ ਦਾ ਨੁਕਸਾਨ ਕਰ ਦਿੱਤਾ। ਪੈਸੇ ਜੋ ਕੈਸ਼ ਸੀ ਉਹ ਵੀ ਲੈ ਗਏ।